ਕਿਸਾਨ ਭਰਾਵੋ, ਸਭ ਨਾਲੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਭ ਨਾਲੋਂ ਪਹਿਲਾਂ ਤੁਸੀਂ ਸਾਹਮਣੇ ਧੂੰਆਂ ਦੇਖੋ, ਆ ਵੀਡੀਓ ਵਿੱਚ ਤੁਸੀਂ ਦੇਖਦੇ ਹੋਵੋਗੇ, ਇਹ ਕਿਸੇ ਕਿਸਾਨ ਵੀਰ ਨੇ ਪਰਾਲੀ ਨੂੰ ਅੱਗ ਲਾਈ ਹੈ। ਸੋ ਹੁਣ ਇਹ ਜਿਹੜੀ ਧੂੰਆਂ ਹੈ ਨਾ, ਇਹ ਦੂਰੋਂ ਹੀ ਸਰਕਾਰਾਂ ਨੂੰ ਦਿਖ ਜੂ ਸੈਟਲਾਈਟ 'ਚੋਂ, ਪਰ ਦਿਖਦਾ ਕੀ ਨਹੀਂ ਉਹਨਾਂ ਨੂੰ? ਜਿਹੜੇ ਹੜ੍ਹਾਂ ਕਰਕੇ ਫਸਲ ਨੁਕਸਾਨ ਹੋਈ ਹੈ, ਉਹ ਨਹੀਂ ਦਿਖਦੀ। ਜਾਂ ਕਿਸੇ ਵੀ ਮੰਨ ਲਓ ਕਿਸਾਨ ਦੀ ਜਦੋਂ ਨੁਕਸਾਨ ਹੋ ਜਾਂਦਾ, ਕੋਈ ਖੜ੍ਹੀ ਫਸਲ ਨੂੰ ਅੱਗ ਲੱਗ ਜਾਂਦੀ, ਕਣਕ ਤਬਾਹ ਹੋ ਜਾਂਦੀ ਹੈ, ਜਾਂ ਜਦੋਂ ਬੌਣਾ ਰੋਗ ਆ ਜਾਂਦਾ, ਕੋਈ ਹੋਰ ਬਲਾਸਟ ਆ ਜਾਂਦਾ, ਸਿਰਫ ਉਹਨਾਂ ਨੂੰ ਉਹ ਨਹੀਂ ਦਿਖਦਾ ਗਾ। ਹੁਣ ਇਹ ਤਾਂ ਦੂਰੋਂ ਦੂਰੋਂ ਦਿਖੇਗੀ, ਭਲਾਂ ਦੀ ਦਿੱਲੀ ਬੈਠੇ ਹੋਣਗੇ, ਜਿੱਥੇ ਮਰਜ਼ੀ ਬੈਠੇ ਹੋਣਗੇ, ਇਹ ਤਾਂ ਅੱਖਾਂ 'ਚ ਵੱਜੇਗਾ ਉਹਨਾਂ, ਦੇਖੀ ਜਾਇਆ ਹੁਣ। ਹਾਲਾਂਕਿ ਉਹ ਜਿਹੜਾ ਵੀ ਕਿਸਾਨ ਨੇ ਲਾਈ ਏ, ਉਹਦਾ ਘਰ ਉੱਥੇ ਵਿੱਚ ਹੀ ਏ। ਪਹਿਲਾਂ ਧੂੰਆਂ ਉਹਦੇ ਵਿੱਚ ਮਤਲਬ ਅੰਦਰ ਹੋ ਕੇ ਫਿਰ ਨਿਕਲ ਰਿਹਾ। ਸੋ ਉਹਨੇ ਕੋਈ ਸ਼ੌਂਕ ਨੂੰ ਨਹੀਂ ਲਾਈ ਗੀ, ਉਹਦੀ ਵੀ ਮਜਬੂਰੀ ਹੈ। ਸੋ ਬਹੁਤ ਸਾਰੇ ਵੀਡੀਓ ਆਪਾਂ ਦੇਖਦੇ ਹਾਂ ਪਰਾਲੀ ਸਾਂਭਣ ਦੀਆਂ। ਕੋਈ ਕਹਿੰਦਾ ਜੀ ਪਲਾਉ ਮਾਰ ਦਵੋ, ਤੇ ਕੋਈ ਕਹਿੰਦਾ ਏ ਇਹਦੇ 'ਚ ਮਲਚਰ ਮਾਰੋ ਜਾਂ ਹੋਰ ਸਿਸਟਮ ਕਰੋ, ਕੋਈ ਗੱਠਾਂ ਬਣਾਈ ਜਾਂਦਾ। ਸੋ ਹਾਂ ਨਾਲ ਪਹਿਲਾਂ ਆਪਾਂ ਗੱਠਾਂ ਦੀ ਗੱਲ ਕਰਦੇ ਹਾਂ। ਉਹ ਕਿਸੇ ਨੇ ਮੰਨ ਲਓ ਤੁਸੀਂ ਦੀ ਵੀਡੀਓ ਦੇਖੀ ਹੋਣੀ ਹੈ, ਉਹ ਭਰਾ ਨੇ ਕਿਹਾ ਸੀਗਾ ਵੀ ਜਿਹੜੀ ਆਪਾਂ ਗੱਠਾਂ ਬਣਾਉਣੇ ਆ, ਉਹ ਅਗਾਂਹ ਜਾ ਕੇ ਖੰਡ ਬਣਦੀ ਆ, ਤੇ ਇੱਥੇ ਅਸੀਂ ਪ੍ਰਦੂਸ਼ਣ ਕਰਾਂਗੇ ਤੇ ਉਹ ਪਰਾਲੀ ਦੀ ਅਗਾਂਹ ਜਾ ਕੇ ਖੰਡ ਬਣਦੀ ਹੈ। ਉਹਦਾ ਕਹਿਣ ਦਾ ਭਾਵ ਇਹ ਸੀਗਾ ਵੀ ਜਿੱਥੇ ਅਗਾਂਹ ਜਾਈ ਇਹਨੇ ਸੜਨਾ ਹੀ ਹੈ ਨਾ, ਉਦੋਂ ਜਿਹੜਾ ਮਤਲਬ ਧੂੰਆਂ ਨਿਕਲੇਗਾ ਉਹ ਆਕਸੀਜਨ ਦੇਵੇਗਾ, ਤੇ ਜਿਹੜੀ ਅਸੀਂ ਪਰਾਲੀ ਸਾੜਦੇ ਹਾਂ ਇਹ ਪ੍ਰਦੂਸ਼ਣ ਕਰਦੀ ਹੈ। ਸੋ ਸੋਚ ਦੇਖੋ ਕਿਸ ਮਤਲਬ ਸਰਕਾਰਾਂ ਦੀ ਕਿੱਥੋਂ ਤੀਕਰ ਹੈ ਵੀ ਕਿਤੇ ਨਾ ਕਿਤੇ ਜਾ ਕੇ ਪਰਾਲੀ ਨੇ ਮੱਚਣਾ ਹੀ ਹੈ, ਤੁਸੀਂ ਕਿਹੜਾ ਇਹਨੂੰ ਸ਼ੋਅ ਪੀਸ 'ਚ ਜਾ ਕੇ ਅੰਦਰ ਲਾਉਣਾ। ਸੋ ਦੇਖੋ ਵੀ ਜੇ ਤਾਂ ਆਪਾਂ ਪਰਾਲੀ ਦੀ ਸਾਂਭਣਾ ਹੈ, ਸਹੀ ਗੱਲ ਦੱਸਾਂ ਤਾਂ ਆਪਾਂ ਪਰਾਲੀ ਨੂੰ ਸਹੀ ਸਾਂਭ ਸੰਭਾਲ ਕਰਨੀ ਹੈ, ਗੱਠਾਂ ਦਾ ਕੋਈ ਹੱਲ ਨਹੀਂ ਹੈਗਾ ਗਾ। ਜੇ ਸਰਕਾਰਾਂ ਕਹਿੰਦੀਆਂ ਨੇ ਵੀ ਗੱਠਾਂ ਬਣ ਗਈਆਂ ਤੇ ਹੁਣ ਪ੍ਰਦੂਸ਼ਣ ਰੁਕ ਗਿਆ, ਸੋ ਬਹੁਤ ਵੱਡੇ ਮਤਲਬ ਸਰਕਾਰ ਮੂਰਖ ਕਵਾਂਗਾ ਮੈਂ ਤਾਂ, ਮੂਰਖ ਸ਼ਬਦ ਵਰਤਾਂਗਾ ਉੱਥੇ ਵੀ ਜਿਹੜੇ ਮਤਲਬ ਇਹ ਜਿਹੜੇ ਸੰਦਾਂ ਦੇ ਸਬਸਿਡੀਆਂ ਦੇਈ ਜਾਂਦੀਆਂ ਜਾਂ ਉਹ ਕਰੀ ਜਾਂਦੀਆਂ ਨੇ ਵੀ ਕਿਸ ਵਾਸਤੇ ਵੀ ਤੁਸੀਂ ਗੱਠਾਂ ਬਣ ਗਈਆਂ, ਗੱਠਾਂ ਅਗਾਂਹ ਜਾ ਕੇ ਸਟੋਰ ਹੋਣੀਆਂ, ਕਿਤੇ ਨਾ ਕਿਤੇ ਜਾ ਕੇ ਤਾਂ ਗੱਠ ਨੂੰ ਅੱਗ ਲੱਗਣੀ ਹੈ ਤੇ ਧੂੰਆਂ ਉੱਥੇ ਵੀ ਨਿਕਲਣਾ ਹੈ। ਉੱਥੇ ਕੋਈ ਉਹ ਨਹੀਂ ਵੀ ਉਹਨੇ ਸ਼ੁੱਧ ਹਵਾ ਦੇਣੀ ਹੈ, ਉੱਥੇ ਵੀ ਧੂੰਆਂ ਹੀ ਨਿਕਲਣਾ ਉਹਦੇ ਚੋਂ। ਤੇ ਹੁਣ ਜੇ ਆਪਾਂ ਕਹੀਏ ਵੀ ਪਰਾਲੀ ਨੂੰ ਸਹੀ ਢੰਗ ਨਾਲ ਕਿਵੇਂ ਸਾਂਭਿਆ ਜਾਵੇ, ਸੋ ਜੇ ਵੀ ਸਰਕਾਰ ਚਾਹੁੰਦੀ ਹੈ ਵੀ ਕੁਛ ਕਰਨਾ ਕਿਸਾਨਾਂ ਲਈ, ਤਾਂ ਇੱਕ ਕੰਮ ਕਰੇ, ਸਰਕਾਰ ਨੂੰ 5000 ਰੁਪਇਆ ਪ੍ਰਤੀ ਏਕੜ ਰੁਪਇਆ ਦੇਵੇ। ਹੁਣ ਤੁਹਾਨੂੰ ਦੱਸਦਾ ਵੀ ਕਈ ਕਿਸਾਨ ਕਹਿਣਗੇ ਵੀ 5000 ਲੈ ਕੇ ਅਸੀਂ ਕੀ ਕਰੀਏ ਪਰਾਲੀ ਦਾ। ਸੋ ਕਿਸਾਨ ਭਰਾਵੋ, ਜੇ ਤਾਂ ਤੁਸੀਂ ਆਪਦੇ ਜ਼ਮੀਨ ਦੀ ਸੁਧਾਰ ਕਰਨੀ ਹੈ, ਆਪਣੀ ਜ਼ਮੀਨ ਦੀ ਜਿਹੜੀ ਮਤਲਬ ਉਪਜਾਊ ਸ਼ਕਤੀ ਵਧਾਉਣੀ ਹੈ, ਤਾਂ ਫਿਰ ਤੁਸੀਂ ਸਰਕਾਰ ਤੋਂ 5000 ਰੁਪਏ ਪ੍ਰਤੀ ਕਿੱਲੇ ਦੀ ਮੰਗ ਕਰੋ।
ਤੁਸੀਂ ਕੀ ਕਰ ਸਕਦੇ ਹੋ ਉਹਦੇ ਤੋਂ ਵੀ ਚਲੋ ਆਪਾਂ ਮਤਲਬ 5000 ਸਾਰਾ ਹਿਸਾਬ ਕਿਤਾਬ ਲਾ ਕੇ ਗਿਆ ਹੈ। ਚਲੋ ਕਈ ਕਿਸਾਨ ਵਿਚਾਰਿਆਂ ਕੋਲ ਛੋਟੇ ਟਰੈਕਟਰ ਨੇ, ਕਈਆਂ ਕੋਲ ਜ਼ਿਮੀਂਦਾਰਾਂ ਕੋਲ ਤਾਂ ਚਲੋ ਵੱਡੇ ਸੰਦ ਹੈਗੇ ਨੇ, ਉਹ ਆਪਦਾ ਪਰਾਲੀ ਸਾਂਭ ਸੰਭਾਲ ਕਰ ਵੀ ਲੈਂਦੇ ਨੇ। ਸੋ ਵੱਡੇ ਜ਼ਿਮੀਂਦਾਰਾਂ ਕਰਕੇ ਕਈ ਵਾਰ ਵਿਚਾਰੇ ਛੋਟਾ ਜ਼ਿਮੀਂਦਾਰ ਰਗੜਿਆ ਜਾਂਦਾ। ਸਰਕਾਰਾਂ ਨੂੰ ਉਹ ਦਿਖ ਜਾਂਦਾ ਵੀ ਹਾਂ ਵੀ ਕਿਸੇ ਕੋਲ ਮੰਨ ਲਓ ਟਰੈਕਟਰ ਵੱਡਾ 4x4 ਹੈ, ਉਹ ਉਹਦੇ ਮਗਰ ਮਲਚਰ ਪਾਈ ਫਿਰਦਾ, ਪਲਾਉ ਪਾਈ ਫਿਰਦਾ ਅਤੇ ਆਪਦੀ ਪਰਾਲੀ ਨੂੰ ਸਾਂਭ ਰਿਹਾ। ਉਹ ਫਿਰ ਜਿਹੜਾ ਵੀ ਮੰਨ ਲਓ ਕਿ ਵਿਚਾਰਾ ਛੋਟੇ ਟਰੈਕਟਰ ਵਾਲਾ ਹੁੰਦਾ ਵਿਚਾਰਾ, ਜੇ ਉਹ ਅੱਗ ਲਾਉਂਦਾ ਤਾਂ ਉਹਨੂੰ ਫੜ ਕੇ ਲੈ ਜਾਂਦੇ ਵਿਚਾਰੇ ਨੂੰ, ਅਤੇ ਉੱਥੇ ਇਹ ਕਹਿੰਦੀ ਹੈ ਵੀ ਆਹ ਦੇਖੋ ਇਹ ਤਾਂ ਸਾਂਭ ਰਹੇ ਨੇ, ਤੁਸੀਂ ਕਿਉਂ ਨਹੀਂ ਇਹਨੂੰ ਸਾਂਭਿਆ। ਸੋ ਇਸੇ ਕਰਕੇ ਮੈਂ 5000 ਰੁਪਏ ਪ੍ਰਤੀ ਕਿੱਲਾ ਕਿਹਾ ਹੈ ਵੀ ਜੇ ਵੀ ਮੰਨ ਲਓ ਕਿਸੇ ਕਿਸਾਨ ਕੋਲ ਵੱਡਾ ਸੰਦ ਮਤਲਬ ਟਰੈਕਟਰ ਨਹੀਂ ਹੈਗਾ, ਕੋਈ ਸੰਦ ਪਲਾਉ ਨਹੀਂ ਹੈਗੇ, ਸੋ ਆਪਦਾ ਕਿਰਾਏ 'ਤੇ ਵੀ ਬਿਜਾਵੇ ਨਾ, ਜਿਹੜੇ ਮੈਂ ਤੁਹਾਨੂੰ ਇੰਪਲੀਮੈਂਟ ਦੱਸਾਂਗਾ ਉਹਦੇ ਨਾਲ ਕਰਕੇ ਤਾਂ 5000 ਰੁਪਏ ਆਪਣਾ ਖਰਚਾ ਆਉਂਦਾ ਇੱਕ ਕਿੱਲੇ ਨੂੰ ਪਰਾਲੀ ਦਾ ਸਾਂਭਣ ਦਾ। ਅਤੇ ਜਿਹੜੇ ਕੋਲ ਸੰਦ ਮਤਲਬ ਕਿਸਾਨ ਭਰਾ ਕੋਲ ਆਪਦੇ ਸੰਦ ਹੈਗੇ ਨੇ, ਉਹਦਾ 3500 ਤੋਂ ਲੈ ਕੇ 4000 'ਚ ਸਰ ਜਾਂਦਾ, ਡੀਜ਼ਲ ਦਾ ਖਰਚਾ ਹੀ ਆਉਣਾ। ਅਤੇ ਇਹੋ ਜਿਹੇ ਕੰਮ ਸਰਕਾਰ ਕਰੇ ਤਾਂ ਹੀ ਫਾਇਦਾ ਹੈ। ਇਹ ਜੇ ਪਰਾਲੀ ਨੂੰ ਆਪਾਂ ਵਿੱਚ ਮਿੱਟੀ ਦੇ ਮਿਕਸ ਕਰਾਂਗੇ, ਸੋ ਇੱਕ ਤਾਂ ਹੁੰਦਾ ਵੀ ਆਪਾਂ ਸੁਪਰ ਸੀਡਰ ਨਾਲ ਉੱਪਰ ਉੱਪਰ ਕਰਤਾ, ਜਿਸ ਕਰਕੇ ਮੰਨ ਲਓ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਦਿੱਕਤ ਵੀ ਆਈਆਂ ਵੀ ਸੁੰਡੀ ਦੀ ਵੀ। ਚਲੋ ਸੁੰਡੀ ਦਾ ਵੈਸੇ ਇਹਦੇ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ। ਸੁੰਡੀ ਤਾਂ ਮੰਨ ਲਓ ਆਪਾਂ, ਚਲੋ ਤੁਸੀਂ ਦੇਖੀ ਹੋਣੀ ਵੀਰ ਪ੍ਰਗਟ ਦੀ ਵੀਡੀਓ, ਮੇਰੀ ਖੇਤੀ ਮੇਰੇ ਕਿਸਾਨ ਵਾਲੇ ਕੁਲਦੀਪ ਸਿੰਘ ਡਾਇਰੈਕਟਰ ਸਾਹਿਬ ਦੀ ਵੀਡੀਓ ਤੁਸੀਂ ਦੇਖੀ ਹੋਣੀ, ਉਹਨਾਂ ਨੇ ਵੀ ਕਿਹਾ ਵੀ ਸੁੰਡੀ ਜਿੱਥੇ ਜ਼ਿਆਦਾ ਗਿੱਲ ਹੋਊਗੀ, ਪਤੰਗੇ ਆਂਡੇ ਦੇਣਗੇ, ਉੱਥੇ ਸੁੰਡੀ ਆਊਗੀ ਹੀ ਆਊਗੀ। ਅਤੇ ਸੁਪਰ ਸੀਡਰ ਵੀ ਚਲੋ ਠੀਕ ਹੈ ਆਪਦੇ ਹੱਥ ਤੀਕਰ, ਪਰ ਇਹਦਾ ਅਸਲ ਤਾਂ ਇਹ ਹੈ ਜੀ, ਇਹ 10-10 ਇੰਚ 1-1 ਫੁੱਟ ਥੱਲੇ ਜਾਵੇ ਅਤੇ ਉੱਪਰ ਉੱਪਰ ਬਿਜਾਈ ਹੋਵੇ ਅਤੇ ਇਹ ਅਗਾਂਹ ਅਗਲੇ ਸਾਲ ਆਪਾਂ ਨੂੰ ਖਾਦ ਦੇ ਰੂਪ ਦੇ ਵਿੱਚ ਕੰਮ ਕਰੇ। ਸੋ ਤੁਸੀਂ ਇਹ ਤਰੀਕਾ ਵਰਤ ਕੇ ਦੇਖੋ ਅਤੇ ਜਿਸ ਤਰ੍ਹਾਂ ਮੰਨ ਲਓ ਕਿਸਾਨਾਂ ਦੇ ਫੀਡਬੈਕ ਆ ਰਹੇ ਨੇ ਵੀ ਉਹਨਾਂ ਨੂੰ ਇਹ ਤਰੀਕਾ ਬਹੁਤ ਕਾਮਯਾਬ ਲੱਗਿਆ। ਆਮ ਆਪਣੇ ਆਲੂ ਵਾਲੇ ਭਰਾ ਸਾਰੇ ਇਸ ਤਰ੍ਹਾਂ ਹੀ ਕਰਦੇ ਨੇ, ਉਹ ਪਹਿਲਾਂ ਮਲਚਰ ਮਾਰਦੇ ਨੇ, ਉਸ ਤੋਂ ਬਾਅਦ ਰੋਟਾਵੇਟਰ, ਉਸ ਤੋਂ ਬਾਅਦ ਪਲਾਉ ਨਾਲ ਪਰਾਲੀ ਨੂੰ ਪਲਟਾ ਦਿੰਦੇ ਨੇ ਅਤੇ ਫਿਰ ਆਪਦੀ ਉੱਤੇ ਰੋਟਾਵੇਟਰ ਮਾਰ ਕੇ ਬਿਜਾਈ ਕਰ ਲੈਂਦੇ ਨੇ ਜਿਸ ਤਰ੍ਹਾਂ ਉਹਨਾਂ ਨੇ ਕਰਨੀ ਹੁੰਦੀ ਹੈ। ਸੋ ਇਹਦੇ 'ਚ ਖਰਚਾ ਆਉਂਦਾ ਜੀ 5000 ਰੁਪਈਆ ਲਗਭਗ ਕਿੱਲੇ ਦਾ ਖਰਚਾ ਆ ਜਾਂਦਾ ਹੈ। ਜੇ ਆਮ ਆਪਾਂ ਪਰਾਲੀ ਸਾੜ ਕੇ ਜੇ ਵਾਹ ਕੇ ਬੀਜਣੀ ਹੈ ਤਾਂ ਆਪਾਂ 1500 ਦਾ ਨਾਲ ਆਰਾਮ ਨਾਲ ਬੀਜ ਸਕਦੇ ਹਾਂ। ਸੋ ਇਹਦੇ 'ਚ ਆਪਣਾ 3 ਗੁਣਾ ਖਰਚਾ ਵੱਧ ਗਿਆ, ਪਰ ਇਹਦੇ ਨਾਲ ਆਪਣੀ ਮਿੱਟੀ ਦਾ ਸੁਧਾਰ ਬਹੁਤ ਹੁੰਦੀ ਹੈ। ਆਪਣੀ ਮਿੱਟੀ ਵਿੱਚ ਇੱਕ ਵੱਖਰੀ ਜਾਨ ਪੈ ਜਾਂਦੀ ਹੈ। ਜਿਹੜੇ ਆਪਣੇ ਬੇਲੋੜੀ ਦੇ ਆਪਾਂ ਨੂੰ ਜਿਹੜੇ ਲਿਫਾਫੇ ਦੇ ਕੇ ਜਾਂਦੇ ਨੇ ਡੀਲਰ, ਆਪਾਂ ਉਹ ਪਾਉਣ ਤੋਂ ਬਚੀਏ ਤਾਂ ਇਹ ਤਰੀਕਾ ਅਪਣਾਈਏ। ਸੋ ਇੱਕ ਸਾਲ ਤੁਸੀਂ ਇਸ ਤਰ੍ਹਾਂ ਕਰਕੇ ਦੇਖੋ, ਅਗਲੇ ਸਾਲ ਤੁਸੀਂ ਆਪ ਹੀ ਤੁਹਾਨੂੰ ਰਿਜ਼ਲਟ ਦਿਖੇਗਾ ਅਤੇ ਤੁਹਾਡੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆਪਣੇ ਆਪ ਹੀ ਵਧੇਗੀ। ਅਤੇ ਜਿਹੜਾ ਵੀ ਆਪਣਾ ਨਜਾਇਜ਼ ਖਰਚਾ ਹੁੰਦਾ ਹੈ, ਕੋਈ ਸਾਨੂੰ ਆਹ ਦੇਈ ਜਾਂਦਾ, ਕੋਈ ਉਹ ਦੇਈ ਜਾਂਦਾ, ਉਹਨਾਂ ਤੋਂ ਆਪਾਂ ਬਚ ਸਕਦੇ ਹਾਂ। ਅਤੇ ਪਰਾਲੀ ਸਾਂਭਣ ਦਾ ਵੀ ਅਸਲ ਹੱਲ ਇਹੀ ਆ ਜਿਹੜਾ ਮੈਂ ਤੁਹਾਨੂੰ ਹੁਣ ਵੀਡੀਓ ਵਿੱਚ ਦੱਸਿਆ।
ਗੱਠਾ ਬਣਾਉਣਾ ਜਾਂ ਕੋਈ ਹੋਰ ਇੱਦਾਂ ਕਰਨਾ, ਇਹਨੂੰ ਬਾਹਰ ਕੱਢ ਦੇਣਾ ਜਾਂ ਇਸ ਤਰ੍ਹਾਂ ਕਰ ਦੇਣਾ, ਇਹ ਕੋਈ ਹੱਲ ਨਹੀਂ ਹੈਗਾ ਗਾ। ਅਤੇ ਕਈ ਭਰਾ ਕਰਦੇ ਆ ਮਲਚਿੰਗ। ਸੋ ਮਲਚਿੰਗ ਵੀ ਠੀਕ ਹੈ, ਪਰ ਉਹਦੇ ਵਿੱਚ ਇੱਕ ਬਹੁਤ ਵੱਡੀ ਦਿੱਕਤ ਆਉਂਦੀ ਹੈ। ਸੋ ਇੱਕ ਗੱਲ ਹੁੰਦੀ ਜ਼ਮੀਨੀ ਪੱਧਰ 'ਤੇ ਕਰਨੀ, ਇੱਕ ਹੁੰਦੀ ਹੈ ਵੀ ਉਸ ਤਰ੍ਹਾਂ ਹੀ ਕਾਗਜ਼ਾਂ 'ਚ ਕਰਨੀ। ਆਪਾਂ ਜ਼ਮੀਨੀ ਪੱਧਰ ਵਾਲੀ ਗੱਲ ਕਰਦੇ ਹਾਂ, ਆਪਾਂ ਆਪ ਕਿਸਾਨ ਆ। ਉਹਦੇ ਵਿੱਚ ਇੱਕ ਤੁਹਾਨੂੰ ਮੈਂ ਦੱਸੀ ਮੇਨ ਪ੍ਰੋਬਲਮ ਕੀ ਆਉਂਦੀ ਹੈ, ਕਿਉਂਕਿ ਉਹਦੇ 'ਚ ਪਰਾਲੀ ਬਹੁਤ ਜ਼ਿਆਦਾ ਹੁੰਦੀ ਹੈ, ਚੂਹਿਆਂ ਦੀ ਬਹੁਤ ਵੱਡੀ ਦਿੱਕਤ ਆਉਂਦੀ ਹੈ ਉਹਦੇ 'ਚ। ਜਿਹੜਾ ਚੂਹਾ ਹੁੰਦਾ ਹੈ, ਪਰਾਲੀ ਉਹਨੂੰ ਵਧੀਆ ਨਿੱਘ ਮਿਲਦਾ ਰਹਿੰਦਾ, ਥੱਲੇ ਬੈਠਾ ਰਹਿੰਦਾ ਵੜ ਕੇ, ਆਪਦੀ ਖੁੱਡਾਂ ਖੱਟੀ ਜਾਂਦਾ, ਜ਼ਮੀਨ ਨੂੰ ਪੋਲੀ ਕਰੀ ਜਾਂਦਾ ਇਸ ਤਰ੍ਹਾਂ ਹੀ, ਅਤੇ ਫਸਲ ਦਾ ਕਾਫੀ ਨੁਕਸਾਨ ਕਰਦਾ। ਸੋ ਉਹ ਤਰੀਕਾ ਕਈ ਕਈ ਜਗ੍ਹਾ 'ਤੇ ਕਾਮਯਾਬ ਵੀ ਹੈਗਾ ਅਤੇ ਕਈ ਕਈ ਕਿਸਾਨ ਕਹਿੰਦੇ ਵੀ ਇਹ ਤਰੀਕਾ ਨਹੀਂ ਹੈਗਾ ਕਾਮਯਾਬ। ਸੋ ਆਪਾਂ ਜਿਸ ਤਰ੍ਹਾਂ ਕਿਸਾਨਾਂ ਦੀ ਰਾਏ ਆ, ਆਪਾਂ ਉਸ ਹਿਸਾਬ ਨਾਲ ਗੱਲ ਕਰਾਂਗੇ। ਆਪਾਂ ਕਿਸੇ ਵੀ ਆਪਾਂ ਕਹਾਂਗੇ ਵੀ ਕੋਈ ਇਸ ਤਰ੍ਹਾਂ ਕਹਿੰਦਾ, ਇਸ ਤਰ੍ਹਾਂ ਕਹਿੰਦਾ, ਉੱਦਾਂ ਗੱਲ ਨਹੀਂ ਕਰਦੇ। ਆਪਾਂ ਜ਼ਮੀਨੀ ਪੱਧਰ 'ਤੇ ਜਿਹੜੀ ਚੀਜ਼ ਮੰਨ ਲਓ ਪੋਸੀਬਲ ਹੈਗੀ ਆ, ਜਿਹੜੀ ਚੀਜ਼ ਕੰਮ ਕਰੇਗੀ, ਆਪਾਂ ਹਮੇਸ਼ਾ ਸ਼ੁਰੂ ਤੋਂ ਉਸੇ ਦੀ ਹੀ ਗੱਲ ਕੀਤੀ ਆ। ਨਾ ਹੀ ਆਪਾਂ ਕਿਸੇ ਪ੍ਰੋਡਕਟ ਦੀ ਮਸ਼ਹੂਰੀ ਕਰਾਂਗੇ ਅਤੇ ਨਾ ਹੀ ਆਪਾਂ ਕਹਾਂਗੇ ਵੀ ਆਹ ਕੰਮ ਕਰੋ ਜਾਂ ਆਹ ਕੰਮ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੇ। ਜੇ ਵਧੀਆ ਲੱਗੀ ਤਾਂ ਹੋਰਾਂ ਕਿਸਾਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਜੇ। ਸੋ ਬਹੁਤ ਬਹੁਤ ਧੰਨਵਾਦ।